ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ Sehaj Deep ਸਿੰਘ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਨੂੰ ਅਸਾਈਨਮੈਂਟ ਮਿਲੀ ਹੋਈ ਹੈ। ਉਸ ਅਸਾਈਨਮੈਂਟ ਲਈ ਅਸੀਂ ਅੱਜ ਅੰਬ, ਸੇਬ ਅਤੇ ਆਦਿ ਫਲਾਂ ਦੇ ਨਾਮ ਦੀਆਂ ਪਰਚੀਆਂ ਬਣਾ ਕੇ ਖੇਡਣ ਜਾ ਰਹੇ ਹਾਂ। ਤੁਹਾਡੇ ਸਾਹਮਣੇ ਹੁਣ ਅਸੀਂ ਚਾਰ ਤਰ੍ਹਾਂ ਦੀਆਂ ਪਰਚੀਆਂ ਬਣਾ ਕੇ ਰੱਖੀਆਂ ਹੋਈਆਂ ਹਨ। ਜਿਵੇਂ ਕਿ ਤੁਸੀਂ ਦੇਖ ਪਾ ਰਹੇ ਹੋ, ਸੇਬ, ਅਮਰੂਦ, ਅੰਬ ਅਤੇ ਜਾਮਣ। ਹਰੇਕ ਫਲ ਦਾ ਨਾਮ ਲਿਖਿਆ ਹੋਇਆ ਅਤੇ ਉਸ ਤੋਂ ਬਾਅਦ ਇੱਕ ਇੱਕ ਫਲ ਦੇ ਨਾਮ 'ਤੇ ਚਾਰ ਪਰਚੀਆਂ ਬਣੀਆਂ ਹੋਈਆਂ ਹਨ। ਇਹ ਦੇਖ ਲਓ, ਅਮਰੂਦ ਦੇ ਨਾਮ ਦੀਆਂ ਵੀ ਚਾਰ ਪਰਚੀਆਂ, ਅੰਬ ਦੇ ਨਾਮ ਦੀਆਂ ਵੀ ਚਾਰ ਪਰਚੀਆਂ ਅਤੇ ਜਾਮਣ ਦੇ ਨਾਮ ਦੀਆਂ ਵੀ ਚਾਰ ਪਰਚੀਆਂ ਬਣੀਆਂ ਹਨ। ਹੁਣ ਇਸ ਗੇਮ ਨੂੰ ਅੱਗੇ ਸਟਾਰਟ ਕਰਨ ਜਾ ਰਹੇ ਹਾਂ। ਇਸ ਲਈ ਇਹਨਾਂ ਨੂੰ ਫੋਲਡ ਕੀਤਾ ਜਾਏਗਾ। ਹੁਣ ਇਹ ਸਾਰੀਆਂ ਪਰਚੀਆਂ ਫੋਲਡ ਹੋ ਚੁੱਕੀਆਂ ਹਨ। ਇਸ ਤੋਂ ਬਾਅਦ ਇਹਨਾਂ ਨੂੰ ਹੁਣ ਮਿਕਸ ਕੀਤਾ ਜਾਏਗਾ।
ਇੱਥੇ ਵੀ ਪਰਚੀਆਂ ਰੱਖੀ, ਇੱਥੇ ਵੀ।
ਇਹ ਪਰਚੀਆਂ ਹੁਣ ਚੰਗੀ ਤਰ੍ਹਾਂ ਫੋਲਡ ਹੋ ਚੁੱਕੀਆਂ ਹਨ ਅਤੇ ਮਿਕਸ ਵੀ ਕਰ ਲਈਆਂ ਹਨ। ਇਸ ਤੋਂ ਬਾਅਦ ਇਹਨਾਂ ਪਰਚੀਆਂ ਨੂੰ ਮੈਂ ਚੱਕ ਲਵਾਂਗਾ। ਇਹ ਪਰਚੀਆਂ ਚੱਕਣ ਤੋਂ ਬਾਅਦ ਹੁਣ ਇਹਨਾਂ ਪਰਚੀਆਂ ਨੂੰ ਮੈਂ ਵਿਛਾ ਲਾਂਗਾ। ਹੁਣ ਹਰੇਕ ਪਲੇਅਰ ਚਾਰ ਚਾਰ ਪਰਚੀਆਂ ਚੱਕ ਲਏਗਾ।
ਐਵੇਂ ਕਰ ਲਓ। ਐ ਮੈਂ ਤਾਂ
ਹੁਣ ਸਾਰੇ ਜਾਣੇ ਆਪਣੀਆਂ ਆਪਣੀਆਂ ਪਰਚੀਆਂ ਦਿਖਾਓ। ਇਹ ਸਾਰਿਆਂ ਨੇ ਆਪ ਚਾਰ ਚਾਰ ਪਰਚੀਆਂ ਚੱਕ ਲਈਆਂ ਹਨ। ਇਸ ਤੋਂ ਬਾਅਦ ਇਹ ਆਪਣੀਆਂ ਆਪਣੀਆਂ ਪਰਚੀਆਂ ਖੋਲ੍ਹਣਗੇ ਬਿਨਾਂ ਕਿਸੇ ਨੂੰ ਦਿਖਾਏ ਤੋਂ। ਹੁਣ ਸਾਰੇ ਜਾਣਿਆਂ ਨੇ ਆਪਣੀਆਂ ਆਪਣੀਆਂ ਪਰਚੀਆਂ ਖੋਲ੍ਹ ਲਈਆਂ ਹਨ ਅਤੇ ਬਿਨਾਂ ਦਿਖਾਏ ਇਹ ਅੱਗੇ ਅੱਗੇ ਹੁਣ ਪਰਚੀਆਂ ਤੋੜਨਗੇ। ਹਰੇਕ ਪਲੇਅਰ ਨੇ ਆਪਣੇ ਕੋਲ ਇੱਕ ਫਲ ਦਾ ਨਾਮ ਸੋਚ ਲੈਣਾ ਅਤੇ ਉਸ ਫਲ ਦੀਆਂ ਚਾਰ ਪਰਚੀਆਂ ਆਪਣੇ ਕੋਲ ਇਕੱਠੀਆਂ ਕਰਨੀਆਂ ਹਨ ਅਤੇ ਜਦੋਂ ਇੱਕ ਪਲੇਅਰ ਕੋਲ ਇੱਕ ਨਾਮ ਦੀਆਂ ਪਰਚੀਆਂ ਇਕੱਠੀਆਂ ਹੋ ਜਾਣਗੀਆਂ ਤਾਂ ਉਸ ਤੋਂ ਬਾਅਦ ਉਹ ਪਲੇਅਰ ਇੱਕੋ ਦਮ ਪਰਚੀਆਂ ਨੂੰ ਥੱਲੇ ਰੱਖ ਕੇ ਕਹੇਗਾ ਥੱਪਾ। ਉਸ ਤੋਂ ਬਾਅਦ ਉਹ ਜਿੱਤ ਜਾਏਗਾ। ਹੁਣ ਅਸੀਂ ਸਾਰੀਆਂ ਪਰਚੀਆਂ ਅੱਗੇ ਤੋੜਨ ਲੱਗੇ ਹਾਂ। ਇਹ ਦੇਖੋ ਜੀ, ਇਸ ਪਲੇਅਰ ਨੇ ਅੱਗੇ ਪਰਚੀ ਤੋੜ ਦਿੱਤੀ ਹੈ। ਉਸ ਤੋਂ ਬਾਅਦ ਇਸਨੇ ਗਾਂਹ ਤੋੜਤੀ। ਆਹ ਦੇਖੋ ਜੀ, ਗੇਮ ਚੱਲਦੀ ਪਈ ਹੈ। ਜਦੋਂ ਵੀ ਜਿਸ ਪਲੇਅਰ ਕੋਲੇ ਇੱਕ ਫਲ ਦੇ ਨਾਮ ਦੀਆਂ ਪਰਚੀਆਂ ਪੂਰੀਆਂ ਹੋ ਜਾਣਗੀਆਂ ਤਾਂ ਉਹ ਥੱਲੇ ਰੱਖ ਕੇ ਕਹਿ ਦੇਗਾ ਥੱਪਾ। ਇਸ ਤੋਂ ਬਾਅਦ ਉਹ ਪਲੇਅਰ ਜਿੱਤ ਜਾਵੇਗਾ। ਬਿਨੇ ਰੁਕ ਜਾ ਇੱਕ ਵਾਰ।